ਸਾਡੇ ਕੋਈ ਪ੍ਰੇਮੀ ਸੀ, ਉਹਨਾਂ ਦੇ ਘਰ ਗਏ ਆ ਤੇ ਉਹਨਾਂ ਨੇ ਵੈਸੇ ਹੀ ਜਦੋਂ ਮੈਂ ਉਹਨਾਂ ਕੋਲ ਵਿਦਾ ਲਿੱਤੀ ਤੇ ਉਹਨਾਂ ਨੇ ਕੁਛ ਮਾਇਆ ਭੇਂਟ ਸਰੂਪ ਦਿੱਤੀ ਮੈਨੂੰ ਕਿ ਬਾਬਾ ਜੀ ਆਹ ਤੁਸੀਂ ਸੇਵਾ 'ਚ ਪਾ ਦਿਓ। ਪ੍ਰੇਮੀ ਤੇ ਉਹ ਬੜੇ ਦਿਨਾਂ ਦਾ ਮੇਰੇ ਕੋਲ ਆਂਦਾ ਸੀਗਾ, ਕੁਛ ਗਿਆਨ ਚਰਚਾ ਕਰਨ, ਗਿਆਨ ਦੀਆਂ ਗੱਲਾਂ ਸੁਣਨ, ਤੇ ਕਦੀ ਉਹਦੇ ਘਰ ਦੇ ਬਾਰੇ ਗੱਲ ਨਹੀਂ ਹੋਈ। ਫਿਰ ਮੈਂ ਪੁੱਛਿਆ ਕਿ ਤੇਰੇ ਮਾਤਾ ਪਿਤਾ ਕਿੱਥੇ ਨੇ? ਕਹਿੰਦਾ ਅਸੀਂ ਦੋ ਭਰਾ ਹਾਂ ਔਰ ਮੇਰੇ ਮਾਤਾ ਪਿਤਾ ਮੇਰੇ ਵੱਡੇ ਭਰਾ ਕੋਲ ਰਹਿੰਦੇ ਨੇ। ਤੇ ਇੱਕਦਮ ਅਚਾਨਕ ਮੈਂ ਉਹਦੇ ਕੋਲ ਪੁੱਛ ਲਿਆ ਵੀ ਕਦੀ ਕਿੰਨੇ ਸਾਲ ਹੋ ਗਏ? ਕਹਿੰਦਾ ਤਕਰੀਬਨ ਪਿਛਲੇ ਅੱਠ ਸਾਲ ਤੋਂ ਮੇਰੇ ਵੱਡੇ ਭਰਾ ਕੋਲ ਹੀ ਰਹਿ ਰਹੇ ਨੇ। ਤੇ ਮੈਂ ਅਚਾਨਕ ਉਹਦੇ ਕੋਲ ਪੁੱਛਿਆ ਕਿ ਕਦੀ ਤੂੰ ਆਪਣੇ ਮਾਤਾ ਪਿਤਾ ਨੂੰ ਪੈਸੇ ਭੇਜੇ ਨੇ, ਕਦੀ ਮਹੀਨੇ ਦਾ ਖਰਚਾ ਭੇਜਿਆ ਹੈ ਕਦੀ? ਕਹਿੰਦਾ ਬਾਬਾ ਜੀ ਮੈਂ ਕਦੀ ਵੀ ਨਹੀਂ ਭੇਜਿਆ। ਤੇ ਜਿਹੜੀ ਮਾਇਆ ਉਹਨੇ ਮੈਨੂੰ ਸੇਵਾ ਵਾਸਤੇ ਦਿੱਤੀ ਸੀ ਤੇ ਮੈਂ ਉਹ ਮਾਇਆ ਨੂੰ ਕਿਹਾ ਕਿ ਤੂੰ ਆਪਣੇ, ਇਹ ਮੈਂ ਸੇਵਾ 'ਚ ਬਾਅਦ 'ਚੋਂ ਪਾਵਾਂਗਾ, ਪਹਿਲਾਂ ਤੂੰ ਆਪਣੇ ਮਾਤਾ ਪਿਤਾ ਨੂੰ ਭੇਜ ਦੇ ਤੇ ਫਿਰ ਕਦੀ ਜੋ ਵੀ ਆਪਾਂ ਲੰਗਰ ਲਗਾਉਣਾ, ਜਿੱਥੇ ਵੀ ਤੂੰ ਸੇਵਾ ਪਾਉਣਾ ਚਾਹੁੰਦਾ ਤੂੰ ਬਾਅਦ ਵਿੱਚੋਂ ਪਾ ਲਈ। ਸੋ ਜਿਹੜੀ ਉਹ ਭੇਟ ਸੀ, ਉਹ ਜਿਹੜੀ ਮਾਇਆ ਸੀ, ਆਪਾਂ ਉਹਨੂੰ ਵਾਪਿਸ ਕਰਤੀ। ਤੇ ਉਸ ਤੋਂ ਬਾਅਦ ਉਹਨੂੰ ਕਿਹਾ ਕਿ ਤੂੰ ਗੁਰੂ ਘਰ ਕਿਤੇ ਵੀ ਦਸਵੰਧ ਨਾ ਪਾ, ਜਿਹੜੇ ਅੱਠ ਨੌ ਸਾਲ ਤੋਂ ਮਾਤਾ ਪਿਤਾ ਅਲੱਗ ਰਹਿ ਰਹੇ ਨੇ, ਪਹਿਲਾਂ ਉਹਨਾਂ ਵਿੱਚ ਉਹਨਾਂ ਨੂੰ ਮਾਇਆ ਭੇਜ, ਉਹਨਾਂ ਨੂੰ ਖਰਚਾ ਭੇਜ।